ਆਮ ਆਦਮੀ ਪਾਰਟੀ ਦੇ ਵਰਕਰ ਆਏ ਆ, ਇਹ ਵਰਦੀ ਪਾ ਕੇ ਗੁੰਡਾਗਰਦੀ ਕਰਨ ਆਏ ਆ ਇੱਥੇ।
ਅਸੀਂ ਕਹਿ ਰਹੇ ਵੀ ਕੋਈ
ਪਤਾ ਹੀ ਨਹੀਂ ਇਹਨਾਂ ਨੂੰ, ਇਹਨਾਂ ਨੂੰ ਕਾਹਨੂੰ ਪਤਾ ਇਹ ਵੰਡਾਉਂਦੇ ਆਪ। ਬੰਦੇ ਘੜੀਸ ਕੇ ਚੱਕ ਕੇ ਲੈ ਜਾਏਗਾ ਤੂੰ। ਲਿਖੀ ਜਾਣ ਇਹ ਕੰਪਲੇਂਟ ਬੈਠੇ।
ਦੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, 2-2 ਮਹੀਨੇ ਦਾ ਸਟੋਰ ਕਰੋ ਅੰਦਰ। ਆ ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ 1000 ਰੁਪਈਆ ਦੇਣਾ ਨਹੀਂ।
ਕੱਲ੍ਹ ਲੁਧਿਆਣਾ ਪੱਛਮੀ ਹਲਕੇ ਦੇ ਵਿੱਚ ਹੋਣ ਜਾ ਰਹੀ ਉਪ ਚੋਣ ਦੀ VOTING ਤੋਂ ਪਹਿਲਾਂ ਕਾਂਗਰਸ ਉਮੀਦਵਾਰ Bharat Bhushan Ashu ਤੇ ਪੁਲਿਸ ਮੁਲਾਜ਼ਮਾਂ ਵਿੱਚ ਤਿੱਖੀ ਝੜਪ ਵੇਖਣ ਨੂੰ ਮਿਲੀ ਹੈ। ਇਸ ਝੜਪ ਦੀ ਵੀਡੀਓ ਵੀ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹਦੇ 'ਚ ਵੇਖਿਆ ਜਾ ਰਿਹਾ ਹੈ ਕਿ Bharat Bhushan Ashu ਤੇ ਪੁਲਿਸ ਵਿਚਾਲੇ ਤਿੱਖੀ ਬਹਿਸ ਹੋ ਰਹੀ ਹੈ। ਦਰਅਸਲ ਮਾਮਲਾ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਇਲਾਕੇ ਦਾ ਹੈ। ਕਾਂਗਰਸੀਆਂ ਨੇ ਰਾਸ਼ਨ ਵੰਡ ਰਹੇ ਇੱਕ ਵਿਅਕਤੀ ਨੂੰ ਫੜ ਲਿਆ। ਮੌਕੇ ਤੇ ਪਹੁੰਚੇ Bharat Bhushan Ashu ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਵਰਕਰਾਂ ਤੋਂ ਸੂਚਨਾ ਮਿਲੀ ਸੀ ਕਿ ਪੁਲਿਸ ਉਸ ਲੜਕੇ ਨੂੰ ਫੜਨ ਆਈ ਹੈ, ਜਿਸ ਨੇ 2 ਘੰਟੇ ਪਹਿਲਾਂ ਆਮ ਆਦਮੀ ਪਾਰਟੀ ਦੇ ਰਾਸ਼ਨ ਤੇ ਸੂਟ ਵੰਡਦੇ ਲੋਕਾਂ ਨੂੰ ਫੜਿਆ ਸੀ। ਆਸ਼ੂ ਦਾ ਕਹਿਣਾ ਹੈ, ਜਦੋਂ ਮੌਕਾ ਏ ਵਾਰਦਾਤ ਤੇ ਪਹੁੰਚੇ ਤਾਂ ਪੁਲਿਸ ਵੱਲੋਂ ਉਸ ਨੌਜਵਾਨ ਨੂੰ ਘਸੀਟਿਆ ਜਾ ਰਿਹਾ ਸੀ। ਉਹਨਾਂ ਕਿਹਾ ਹੈ ਕਿ ਉਹਨਾਂ ਦੇ ਵੱਲੋਂ ਪੁਲਿਸ ਕਮਿਸ਼ਨਰ ਨੂੰ ਫੋਨ ਕੀਤਾ ਗਿਆ ਤੇ ਪੁਲਿਸ ਇਸ ਮਾਮਲੇ ਦੀ ਜਾਂਚ ਕਰਨ ਦਾ ਭਰੋਸਾ ਦੇ ਚੁੱਕੀ ਹੈ।
ਜਿਹੜੇ ਲੜਕੇ ਨੇ 2 ਘੰਟੇ ਪਹਿਲਾਂ ਆਮ ਆਦਮੀ ਪਾਰਟੀ ਦਾ ਰਾਸ਼ਨ ਵੰਡ ਹੋ ਰਿਹਾ ਸੀ, ਜਿਹੜਾ ਸੂਟ ਸਾਟ ਵੰਡ ਹੋ ਰਹੇ ਸੀ, ਉਹ ਪਕੜੇ। ਉਦੋਂ ਮੈਂ ਵੀ ਪਹੁੰਚਿਆ ਮੌਕੇ ਤੇ, ਪ੍ਰੈਸ ਵੀ ਪਹੁੰਚੀ ਔਰ ਅਸੀਂ ਪੁਲਿਸ ਨੂੰ, ਚੌਕੀ ਨੂੰ, ਥਾਣੇ ਵਾਲਿਆਂ ਨੂੰ, ਸਭ ਨੂੰ ਕੰਪਲੇਂਟ ਕਰਕੇ ਵੀ ਆਓ ਇੱਥੇ। ਕੋਈ ਨਹੀਂ ਆਇਆ। ਘੰਟਾ ਮੈਂ ਵੀ ਇੰਤਜ਼ਾਰ ਕਰਕੇ ਜਦੋਂ ਹਲੇ ਕਰਕੇ ਦੂਸਰੇ ਮੁਹੱਲਿਆਂ 'ਚ ਜਾ ਗਿਆ ਹੀ ਸੀਗਾ, ਆਪਣੇ ਬੂਥ ਬਾਥ ਚੈੱਕ ਕਰਦਾ, ਪਿੱਛੋਂ ਫੋਨ ਆ ਗਿਆ, ਪੁਲਿਸ ਉਹਨੂੰ ਹੀ ਪਕੜਨ ਆ ਗਈ।
ਜੀ ਜੀ ਜੀ।
ਔਰ ਜਦੋਂ ਮੈਂ ਵਾਪਸ ਪਹੁੰਚਿਆ ਤਾਂ ਇੱਥੇ ਘੜੀਸ ਰਹੀ ਸੀ। ਮੈਂ ਸੀਪੀ ਨੂੰ ਵੀ ਫੋਨ ਕਰਿਆ, ਉਹ ਵੀ ਕਹਿੰਦੇ ਮੈਂ ਦੇਖਦਾ, ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਕਹਿਤਾ ਅਸੀਂ ਲਿਜਾਣ ਨਹੀਂ ਦੇਣਾ ਬੰਦਾ, ਉਹਦਾ ਕਸੂਰ ਕੋਈ ਨਹੀਂ। ਕਸੂਰ ਬਣਾ ਲੈਣ ਜਾ ਕੇ ਉੱਥੇ, ਇੱਥੇ ਹੀ ਕੰਪਲੇਂਟ ਲਿਖਣੀ ਸ਼ੁਰੂ ਕਰ ਦਿੰਦੇ ਆ ਜਦੇ ਹੀ ਕਿਸੇ ਦੇ ਵੀ ਖਿਲਾਫ, ਆਪ ਹੀ ਕੰਪਲੇਨੈਂਟ ਨੇ ਔਰ ਇਹ ਇੱਥੇ ਦਾ ਚੌਕੀ ਇੰਚਾਰਜ ਤੇ ਇਹ ਐਸਐਚਓ ਤਾਂ ਬਿਲਕੁਲ ਇਹਨਾਂ ਨੇ ਸ਼ਰਮ ਲਾਈ ਹੋਈ ਹੈ।
ਜੀ।
ਉਹਨਾਂ ਦਾ ਵਰਕਰ ਬਣ ਕੇ ਕੰਮ ਕਰ ਰਿਹਾ ਆਮ ਆਦਮੀ ਪਾਰਟੀ ਦਾ। ਸੀਨੀਅਰ ਅਥਾਰਟੀਆਂ ਦੇਖਦੇ ਆ ਕਿੱਦਾਂ ਕੰਮ ਕਰਦੀਆਂ, ਕੀ ਇਹਦੇ ਤੇ ਐਕਸ਼ਨ ਲੈਂਦੀਆਂ, ਨਹੀਂ ਤਾਂ ਹਰ ਤਰੀਕੇ ਦੀ ਲੜਾਈ ਲੜਨ ਲਈ ਅਸੀਂ ਤਿਆਰ ਬੈਠੇ।
ਕੋਈ
ਬਿਲਕੁਲ ਲਿਖਣਗੇ, ਸਾਡੀਆਂ ਅਥਾਰਟੀਆਂ ਹੁਣੇ ਲਿਖਣ।
ਆਸ਼ੂ ਜੀ, ਬਹਿਸ ਵੀ ਹੋ ਰਹੀ ਸੀ।
ਸਰ, ਬੀਜੇਪੀ ਨੇ ਵੀ ਇਲਜ਼ਾਮ ਲਗਾਏ ਨੇ। ਬੀਜੇਪੀ ਕਹਿੰਦੀ ਅਸੀਂ ਚੋਣ ਕਮਿਸ਼ਨ ਨੂੰ ਸ਼ਿਕਾਇਤ ਕਰਾਂਗੇ ਇਸੇ ਮੁੱਦੇ ਤੇ, ਜਿਸ ਮੁੱਦੇ ਤੇ ਤੁਸੀਂ ਕਹਿੰਦੇ।
ਜਿਸ ਮੁੱਦੇ ਤੇ ਤੁਹਾਡੇ ਨਾਲ ਉਹ।
ਸਭ ਜਗ੍ਹਾ ਜਿਹੜਾ ਉਹਨਾਂ ਨੂੰ ਰੋਕਦਾ ਆ, ਇਹਨਾਂ ਨੇ ਸ਼ਰਮ ਲਾਈ। ਬਿਲਕੁਲ ਪ੍ਰਸ਼ਾਸਨ ਉਹਨਾਂ ਦਾ ਹੱਥ ਠੋਕਾ ਬਣ ਕੇ ਕੰਮ ਕਰ ਰਿਹਾ।
ਆਸ਼ੂ ਜੀ, ਬਹਿਸ ਬਹੁਤ।
ਮੈਂ ਕਿਹਾ ਜੀ, ਇਹ ਜਿਹੜਾ ਧੱਕਾ ਕਰਨਗੇ ਉਹਨੂੰ ਉਹਦੇ ਨਾਲ ਲੜਾਂਗੇ ਸਾਹਿਬ। ਇਹ ਅੱਜ ਤੋਂ ਹੀ ਲੜਾਈ ਚਾਲੂ ਹੈ। ਜਿਹੜੀ ਲੜਾਈ ਅਸੀਂ ਲੋਕਾਂ ਤੋਂ ਮੰਗੀ ਸੀ ਵੀ ਇਸ ਪ੍ਰਸ਼ਾਸਨ ਦੇ ਧੱਕੇ ਦੇ ਖਿਲਾਫ ਅੱਜ ਵੋਟ ਪਾਉਣ ਦੀ ਲੋੜ ਹੈ, ਅੱਜ ਸਰਕਾਰ ਦੇ ਧੱਕੇ ਦੇ ਖਿਲਾਫ ਵੋਟ ਪਾਉਣ ਦੀ ਲੋੜ ਹੈ। ਇਹ ਲੜਾਈ ਅੱਜ ਤੋਂ ਹੀ ਚਾਲੂ ਹੈ। ਚਾਹੇ ਇੱਥੇ ਸੜਕਾਂ ਤੇ ਲੜਨਾ ਪਏ, ਚਾਹੇ ਉਹਨਾਂ ਦੇ ਦਫ਼ਤਰਾਂ 'ਚ, ਜੇਲ੍ਹਾਂ 'ਚ ਜਾਣਾ ਪਏ, ਕੋਈ ਡਰੇਗਾ ਨਹੀਂ।
ਆਸ਼ੂ ਜੀ, ਬਹਿਸ ਬਹੁਤ ਹੋ ਰਹੀ ਸੀ ਪੁਲਿਸ ਅਧਿਕਾਰੀ ਨਾਲ, ਕੀ ਗੱਲਬਾਤ ਕੀ ਹੋ ਰਹੀ ਸੀ?
ਕੋਈ ਡਰੇਗਾ ਨਹੀਂ। ਉਹਨਾਂ ਦੀ ਬਦਤਮੀਜ਼ੀਆਂ ਦੇ ਖਿਲਾਫ ਹੋ ਰਹੀ ਸੀ। ਜਿਵੇਂ ਪਤਾ ਚੱਲਿਆ ਵੀ ਉਹਨਾਂ ਨੇ ਉਹਦੇ ਮੂੰਹ ਤੇ ਵੀ ਠੁੱਡੇ ਮਾਰੇ ਨੇ ਵਰਕਰ ਦੇ, ਫਿਰ ਗੁੱਸਾ ਆਣਾ ਸੁਭਾਵਿਕ ਹੈ।
ਠੀਕ ਹੈ।
ਜਦੋਂ ਆਸ਼ੂ ਜੀ ਸਮਾਨ ਫੜਿਆ ਗਿਆ, ਤੁਹਾਡੇ ਵਰਕਰ ਉਦੋਂ ਹੀ ਕਹਿ ਰਹੇ ਸੀ ਕਿ ਉਦੋਂ ਹੀ ਉਹਨਾਂ ਨੂੰ ਥ੍ਰੈਟ ਮਿਲਣੇ ਆ ਜੋ ਸ਼ੁਰੂ ਹੋ ਚੁੱਕੇ ਸੀ, ਜਦੋਂ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸਮਾਨ।
ਥ੍ਰੈਟ ਦਿੰਦਾ ਕੌਣ ਹੈ? ਥ੍ਰੈਟ ਵੀ ਇਹੀ ਦਿੰਦੇ ਨੇ ਜਿਹੜੇ ਵਰਦੀ 'ਚ ਫਿਰਦੇ ਨੇ, ਉਹਨਾਂ ਦੇ ਵਰਕਰ ਬਣੇ। ਉਹਨਾਂ ਦੀ ਵਰਕਰ ਨੇ, ਆਮ ਆਦਮੀ ਪਾਰਟੀ ਦੇ ਵਰਕਰ ਆਏ ਆ ਇਹ ਵਰਦੀ ਪਾ ਕੇ ਗੁੰਡਾਗਰਦੀ ਕਰਨ ਆਏ ਆ ਇੱਥੇ।
ਹਾਂ, ਕੀ ਹੋਇਆ ਕੀ ਆ ਸਰ ਇੱਥੇ? ਸਰ, ਦਫ਼ਤਰ ਵੀ ਤੋੜਿਆ ਕਿਹਾ ਗਿਆ।
ਮੈਂ ਕਿਹਾ ਜੀ, ਕੋਈ ਤੋੜਿਆ ਨਹੀਂ ਤੋੜਿਆ ਮੈਨੂੰ ਨਹੀਂ ਪਤਾ, ਪਰ ਗੁੰਡਾਗਰਦੀ ਹੈ ਇਹਨਾਂ ਦੀ ਸ਼ਰੇਆਮ।
ਇੱਕ ਜਿਹੜਾ ਰਾਸ਼ਨ ਵੰਡਿਆ ਜਾ ਰਿਹਾ ਸੀ, ਕਹਿ ਰਹੇ ਵੀ ਕੋਈ
ਪਤਾ ਹੀ ਨਹੀਂ ਇਹਨਾਂ ਨੂੰ ਕਾਹਨੂੰ ਪਤਾ, ਇਹ ਵੰਡਾਉਂਦੇ ਆਪ। ਬੰਦੇ ਘੜੀਸ ਕੇ ਚੱਕ ਕੇ ਲੈ ਜਾਏਗਾ ਤੂੰ।
ਉਧਰ ਇਸ ਮਾਮਲੇ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ, ਇਹ ਵੀ ਸੁਣਦੇ ਹਾਂ।
ਜੀ ਕਹਿੰਦੇ ਦਫ਼ਤਰ ਦੁਫ਼ਤਰ ਤੋੜਿਆ, ਕੋਈ ਆਰੋਪ ਲੱਗ ਰਹੇ ਆ, ਰਾਸ਼ਨ ਰੂਸ਼ਨ ਵੀ ਵੰਡ ਰਹੇ ਆ, ਤੁਸੀਂ ਲੇਟ ਪਹੁੰਚੇ ਹੋ।
ਕੋਈ ਕੰਪਲੇਂਟ ਆਈ ਸੀ ਸਾਡੇ ਕੋਲੇ, ਕੰਪਲੇਂਟ ਆਈ ਆ, ਇਹ ਕੋਈ ਬੰਦਾ ਕੋਈ ਆਪਦਾ ਘਰ ਦਾ ਰਾਸ਼ਨ ਲੈ ਕੇ ਜਾ ਰਿਹਾ ਸੀ, ਉਹਨੂੰ ਘੇਰ ਕੇ ਉਹਦੇ ਮਗਰ ਪੈ ਗਏ ਬੰਦੇ।
ਪਰ ਇੱਕ ਵੀਡੀਓ ਦੇਖੀ ਜਾ ਰਹੀ ਹੈ, ਮੁੰਡਾ ਐਕਟਿਵਾ ਛੱਡ ਕੇ ਭੱਜ ਰਿਹਾ, ਉਹਨੂੰ ਪੁੱਛਿਆ ਜਾ ਰਿਹਾ।
ਉਹ ਜਦੋਂ ਬੰਦੇ ਉਹਦੇ ਮਗਰ ਕੋਈ ਪਏ, ਉਹ ਕਹਿੰਦਾ ਡਰਦਾ ਭੱਜ ਗਿਆ। ਮੁੜ ਕੇ ਚੌਂਕੀ ਆ ਕੇ ਉਹਨੇ ਕੰਪਲੇਂਟ ਕੀਤੀ ਆ, ਉਹਦੇ ਸੰਬੰਧ ਚ ਆਇਆ।
ਕੋਈ ਦਫ਼ਤਰ ਦੀ ਤੋੜ-ਫੋੜ, ਦਫ਼ਤਰ ਦੀ ਤੋੜ-ਫੋੜ ਹੋਈ ਹੋਵੇ?
ਕੋਈ ਤੋੜ ਫੋੜ ਨਹੀਂ, ਇਹਨੂੰ ਵਾਰ-ਵਾਰ ਇਹਨੂੰ ਕਿਹਾ ਸੀ ਗੇਟ ਖੋਲੋ, ਕੋਈ ਤੋੜ ਫੋੜ ਨਹੀਂ ਹੋ ਸਾਡੇ ਕੋਲ।
ਕੀ ਲੱਗਦਾ ਕੋਈ ਕੰਪਲੇਂਟ ਤੁਹਾਨੂੰ ਆਈ ਹੋਵੇ?
ਕੰਪਲੇਂਟ ਆਈ ਹੈ ਸਾਡੇ ਕੋਲ, ਉਹਦੇ ਸੰਬੰਧ ਚ ਹੀ ਆਏ ਸੀ ਅਸੀਂ।
ਇੱਕ ਮਿੰਟ ਆਸ਼ੂ ਜੀ, ਆਸ਼ੂ ਜੀ, ਕੀ ਮੈਟਰ?
ਇਹ ਸਿਰਫ ਤੇ ਸਿਰਫ, ਇਹ ਸਿਰਫ ਤੇ ਸਿਰਫ ਉਹਨਾਂ ਦੇ ਗੁੰਡੇ ਆ।
ਇਹਨਾਂ ਨੇ ਧੱਕਾਸ਼ਾਹੀ ਕੀਤੀ ਹੈ ਸਰ ਨੇ। ਸਰ
ਲਿਖੀ ਜਾਣ ਇਹ ਕੰਪਲੇਂਟ ਬੈਠੇ, ਫੜ ਕੇ ਚਿੱਠੀ ਪਾੜ ਇਹਨਾਂ ਦੀ।
ਆ ਜਾ ਯਾਰ।
ਬੱਚਿਆਂ ਤੋਂ ਡਰਨ ਵਾਲਾ ਨਹੀਂ, ਮੇਰੀ ਗੱਲ ਸੁਣ ਲੈ। ਨਹੀਂ, ਅਸੀਂ ਕੋਈ ਪਰਚਾ ਨਹੀਂ ਦਿੰਦੇ ਜੀ। ਤੂੰ ਲਿਆ ਸੀਪੀ ਨੂੰ ਲਿਆ ਇੱਥੇ ਯਾਰ, ਕੁੱਟਿਆ ਬੰਦਾ ਉਰੇ।
ਯਾਰ ਸੌਰੀ ਫੀਲ ਕਰੋ।
ਰਕੇਸ਼ ਕੋਚਰ ਨਾਮ ਆ ਜੀ ਮੇਰਾ।
ਕਿਹੜੀ ਜਗ੍ਹਾ, ਕੀ ਮਾਮਲਾ ਹੋਇਆ ਜੀ?
ਇਹ ਜਵਾਹਰ ਨਗਰ ਕੈਂਪ ਦਾ ਏਰੀਆ ਜੀ ਇਹ। ਇੱਥੇ ਅੱਜ ਸਾਡੇ ਬੰਦਿਆਂ ਨੂੰ ਦਫ਼ਤਰ ਦੇ ਵਿੱਚੋਂ ਕੱਢ ਕੇ ਪੰਜਾਬ ਪੁਲਿਸ ਲੈ ਕੇ ਜਾ ਰਹੀ ਸੀ, ਤਾਂ ਕਰਕੇ ਇੱਥੇ ਇਕੱਠ ਹੋਇਆ।
ਲਿਆ ਲਿਆ ਲਿਆ।
ਪੰਜਾਬ ਪੁਲਿਸ ਬਹੁਤ ਧੱਕਾ ਕਰ ਰਹੀ ਹੈ। ਸਾਡੇ ਮੁੰਡੇ ਨੇ ਉਧਰਲੇ ਪਾਸੇ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਰਾਸ਼ਨ ਵੰਡਦੇ ਹੋਏ ਰੰਗੇ ਹੱਥੀਂ ਫੜਿਆ। ਉਹਦੀ ਖੁੰਦਕ ਕੱਢਣ ਵਾਸਤੇ
ਕੋਈ ਹੱਥੋਂ ਪਾਈ ਹੋਈ, ਕਹਿੰਦੇ ਘੜੀਸ ਕੇ ਲਿਜਾਇਆ ਜਾ ਰਿਹਾ ਕਿਸੇ ਨੂੰ।
ਇੱਥੋਂ ਦਫ਼ਤਰ ਦਾ ਤਾਲਾ ਭੰਨ ਕੇ ਉਹਨੂੰ ਬਾਹਰ ਕੱਢਿਆ।
ਇਹ ਕਿਹਨਾਂ ਦਾ ਦਫ਼ਤਰ, ਕਿਹਨਾਂ ਦਾ ਇਹ?
ਬਾਹਰ ਕੱਢ ਕੇ ਦਫ਼ਤਰ, ਆਹ ਸਾਹਮਣੇ ਦਫ਼ਤਰ ਹੈ ਜੀ, ਇਹ ਸਾਡਾ ਕਾਂਗਰਸ ਪਾਰਟੀ ਦਾ ਦਫ਼ਤਰ ਬਣਾਇਆ ਗਿਆ। ਇਸ ਦਫ਼ਤਰ ਦੇ ਬਾਹਰ ਉਹਨੂੰ ਤਾਲਾ ਤੋੜ ਕੇ ਬਾਹਰ ਖਿੱਚਿਆ ਮੁੰਡੇ ਨੂੰ। ਅੰਦਰ 4-5 ਮੁੰਡੇ ਬੈਠੇ ਸੀ, ਪੰਜਾਬ ਪੁਲਿਸ ਦੇ ਬੰਦਿਆਂ ਨੇ।
ਕਿਹਨਾਂ ਨੇ ਖਿੱਚਿਆ, ਕਿਹਨਾਂ ਨੇ? ਕਿਸ ਗੱਲੋਂ ਖਿੱਚਿਆ, ਪਤਾ ਲੱਗਿਆ?
ਇਹ ਕੋਈ ਗੱਲ ਨਹੀਂ ਦੱਸੀ ਜੀ ਉਹਨਾਂ ਨੇ, ਸਿਰਫ ਧੱਕਾ ਕੀਤਾ ਸਾਡੇ ਨਾਲ। ਸਾਡਾ ਮੁੰਡਾ ਧੱਕਾ ਕਰਕੇ ਲੈ ਕੇ ਚੱਲੇ ਸੀ। ਆਸ਼ੂ ਜੀ ਆ ਗਏ, ਹੋਰ ਸਾਰੇ ਅਸੀਂ ਇਕੱਠੇ ਹੋਏ ਆ। ਅਸੀਂ ਪੰਜਾਬ ਪੁਲਿਸ ਦਾ ਧੱਕਾ ਨਹੀਂ ਸਹਾਂਗੇ।
ਕੀ ਲੱਗਦਾ ਕੀ ਆ ਜੀ?
ਇਹ ਸਾਡੇ ਨਾਲ ਧੱਕਾ ਹੋ ਰਿਹਾ।
ਇਸ ਹੰਗਾਮੇ ਤੋਂ ਬਾਅਦ ਘਟਨਾ ਵਾਲੀ ਥਾਂ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵੀ ਪਹੁੰਚ ਗਏ, ਜਿੱਥੇ ਉਹਨਾਂ ਨੇ ਪੱਤਰਕਾਰਾਂ ਨੂੰ ਸੰਬੋਧਨ ਕਰਦਿਆਂ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਵੱਡਾ ਹਮਲਾ ਬੋਲਿਆ ਹੈ।
ਜਿੱਥੇ ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ, ਬਾਰ-ਬਾਰ ਇਹ ਟਰਾਈ ਕੀਤੀ ਜਾ ਰਹੀ ਆ ਬਈ ਅਸੀਂ ਉੱਥੇ ਰਾਸ਼ਨ ਪਹੁੰਚਾਈਏ। ਪਰ ਮੈਂ ਅੱਜ ਇੱਕ ਗੱਲ ਕਹਿਣੀ ਚਾਹੁੰਦਾ, ਜੋ ਭਗਵੰਤ ਮਾਨ ਨੇ ਜੋ ਰੀਤ ਪਾਈ ਆ, ਜਦੋਂ ਔਨ ਰਿਕਾਰਡ ਮੈਨੂੰ ਯਾਦ ਆ, ਮੈਂ ਉਸ ਵੇਲੇ ਗਿੱਦੜਬਾਹਾ ਇਲੈਕਸ਼ਨ ਸੀ, ਉਦੋਂ ਪਹਿਲਾਂ ਵੀ ਉਹ ਕਹਿੰਦੇ ਸੀ, ਕੀ ਕਹਿੰਦੇ ਸੀ ਇਲੈਕਸ਼ਨਾਂ ਤੋਂ ਪਹਿਲਾਂ ਵੀ ਕੋਈ ਗੱਲ ਨਹੀਂ, ਜਿਹੜਾ ਪੈਸੇ ਲਿਆਉਂਦਾ ਪੈਸਾ ਲੈ ਲਓ, ਆਟਾ ਲਿਆਉਂਦਾ ਆਟਾ ਲੈ ਲਓ, ਸਮਾਨ ਲਿਆਉਂਦਾ ਸਮਾਨ ਲੈ ਲਓ। ਕੀ ਕਿਹਾ ਸੀ ਉਹਨਾਂ ਨੇ? ਇਹੀ ਕਿਹਾ ਸੀ ਨਾ। ਹੁਣ ਭਾਈ ਜੇ ਹਜ਼ਾਰ ਹਜ਼ਾਰ ਕਰੋੜ ਰੁਪਈਆ ਆਮ ਆਦਮੀ ਦੇ ਕੋਲ ਆ, ਆਮ ਆਦਮੀ ਦੇ ਕੈਂਡੀਡੇਟ ਕੋਲ ਆ, ਤੇ ਆਪਾਂ ਲੈ ਲਓ, ਆਪਾਂ ਨੂੰ ਕੋਈ ਤਕਲੀਫ ਆ? ਵੋਟ ਜਿਹੜੀ ਪਾਉਣੀ ਆ ਲੋਕਾਂ ਨੇ, ਉਹ ਇਹ ਆਟੇ ਨਾਲ ਨਹੀਂ ਪਾਉਣੀ, ਇਹ ਸੂਟਾਂ ਨਾਲ ਨਹੀਂ ਪਾਉਣੀ, ਇਹ ਪੈਸੇ ਨਾਲ ਨਹੀਂ ਪਾਉਣੀ, ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ। ਪਰ ਜਿਹੜਾ ਸਮਾਨ ਆ ਰਿਹਾ, ਇਹ ਸਮਾਨ ਆ ਜਿਹੜਾ, ਇਹ ਸਾਰਾ ਪੈਸਾ ਲੋਕਾਂ ਦਾ, ਇਹ ਸਰਕਾਰ ਦਾ ਪੈਸਾ ਏ, ਬੜੇ ਬੜੇ ਇੰਡਸਟਰੀਸਟਾਂ ਦਾ ਮਲਾਈਦਾਰ ਪੈਸਾ ਏ, ਜਿਹੜਾ ਲੋਕਾਂ ਤੋਂ ਹੀ ਕਮਾਇਆ ਹੋਇਆ ਇਹ ਇੰਡਸਟਰੀ ਵਾਲਿਆਂ ਨੇ, ਜਿਹੜੇ ਇਹਦੀ ਮਦਦ ਕਰ ਰਹੇ ਆ। ਤੇ ਮੈਂ ਕਹਿੰਦਾ ਸਾਰਿਆਂ ਨੂੰ ਬਿਲਕੁਲ ਗਰੀਬ ਆਦਮੀ, ਆਮ ਆਦਮੀ ਦੁੱਗਣਾ ਤਿੱਗਣਾ ਸਮਾਂ ਤੇ ਜਾਣ ਦਿਓ। ਜਿਹੜਾ ਵੰਡਣ ਆ ਰਿਹਾ, ਉਹ ਵੀ ਸਾਡੇ ਚੋਂ ਆ ਨਾ, ਉਹਨੂੰ ਵੀ ਇਹਨਾਂ ਨੇ ਲਾਲਚ ਦੇ ਕੇ ਲਾਇਆ ਹੋਇਆ। ਜੇ ਕਿਸ ਦੇ ਘਰੇ, ਮੈਂ ਕਹਿੰਦਾ ਇਹ ਚੰਗੀ ਗੱਲ ਨਹੀਂ ਗੀ, ਪਰ ਜੇ ਕੋਈ ਹਜ਼ਾਰਾਂ ਕਰੋੜਪਤੀ ਸੰਜੀਵ ਅਰੋੜਾ ਕੈਂਡੀਡੇਟ ਆ, ਜਿਹਦੇ ਘਰੋਂ ਇਹ ਆਟਾ ਆ ਰਿਹਾ, ਦਾਲ ਆ ਰਹੀ ਆ, ਬੈਗ ਆ ਰਹੇ ਆ, ਪੈਸਾ ਆ ਰਿਹਾ, ਸ਼ਰਾਬ ਆ ਰਹੀ ਆ, ਭਰ ਭਰ ਰੱਖੋ ਅੰਦਰ, ਦੋ ਦੋ ਮਹੀਨੇ ਦਾ ਸਟੋਰ ਕਰੋ ਅੰਦਰ। ਇਸ ਕਰਕੇ ਕਿਸੇ ਨੂੰ ਵੀ, ਮੈਂ ਸਮਝਦਾ ਕਾਂਗਰਸ ਨੂੰ ਵੀ, ਮੈਂ ਆਪਣੀ ਪਾਰਟੀ ਵਾਲੇ ਵੀ, ਇਹ ਕਿਸੇ ਨੂੰ ਨਾ ਰੋਕੋ। ਵੋਟ ਜਿਹੜੀ ਪਾਉਣੀ ਆ ਉਹ ਕਿਸੇ ਨੇ ਆਪਣੀ ਮਰਜ਼ੀ ਨਾਲ ਪਾਉਣੀ ਆ, ਵੋਟ ਕਿਸੇ ਨੇ ਨਹੀਂ। ਲੋਕੀ ਸਿਆਣੇ ਨੇ, ਲੋਕਾਂ ਨੂੰ ਪਤਾ ਵੀ ਇਹਨਾਂ ਨੇ ਦੁਬਾਰਾ ਆਉਣਾ। ਇਸ ਕਰਕੇ ਠੰਡਾ ਸੰਜੀਵ ਅਰੋੜੇ ਦਾ, ਜਿਹੋ ਜਿਹੇ ਕਮਰਿਆਂ 'ਚ ਉਹ ਰਹਿੰਦੇ ਆ ਅਲੀਸ਼ਾਨ, ਜਿਹੋ ਜਿਹੇ 5 ਸਟਾਰਾਂ 'ਚ ਆਮ ਆਦਮੀ ਪਾਰਟੀ ਰਹਿੰਦੀ ਆ, ਉੱਥੋਂ ਇਹ ਸਾਰਾ ਮਾਲ ਆ ਰਿਹਾ। ਇਹਨੂੰ ਘਰਾਂ 'ਚ ਆਉਣ ਦਿਓ। ਇਹ ਸਾਰੇ ਗਰੀਬ ਆਦਮੀ ਦਾ, ਉਹਨੂੰ ਤਾਂ ਦੁਬਾਰਾ ਤਾਂ ਇਹਨਾਂ ਨੇ 1000 ਰੁਪਈਆ ਦੇਣਾ ਨਹੀਂ।
ਜ਼ਿਕਰ ਖਾਸ ਹੈ, ਕੱਲ ਵੋਟਾਂ ਹੋਣ ਜਾ ਰਹੀਆਂ ਨੇ ਤੇ ਉਸ ਤੋਂ ਬਾਅਦ 23 ਜੂਨ ਨੂੰ ਨਤੀਜੇ ਐਲਾਨੇ ਜਾਣਗੇ। ਵੇਖਣਾ ਹੋਵੇਗਾ ਇਸ ਵਾਰ ਲੁਧਿਆਣਾ ਪੱਛਮੀ ਦੇ ਲੋਕ ਕਿਹੜੀ ਪਾਰਟੀ ਦੇ ਨੁਮਾਇੰਦੇ ਨੂੰ ਐਮਐਲਏ ਦਾ ਅਹੁਦਾ ਦਿੰਦੇ ਨੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।